ਪੰਜ ਸੂਟਾਂ ਦੀ ਪਰਚੇਜ਼ ਦੇ ਉੱਪਰ ਆਪਾਂ ਇੱਕ ਇਨਾਮ ਜ਼ਰੂਰ ਕੱਢਣਾ, ਯਾਨੀ ਕਿ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ mika sunam aala। ਲਓ ਜੀ, ਫਿਰ ਤੋਂ ਪਹੁੰਚੇ ਜੀ ਪ੍ਰਨੀਤ ਬੁਟੀਕ। ਮੌਸਮ ਚੇਂਜ ਹੋਣ ਵਾਲਾ ਤੇ ਸੂਟ ਆ ਗਏ ਫਿਰ ਘੈਂਟ ਘੈਂਟ। ਤੇ ਤੁਸੀਂ ਪੰਜ ਸੂਟਾਂ ਨਾਲ ਇੱਕ ਨਵੀਂ ਸਕੀਮ ਆਈ ਹੈ, ਪੰਜ ਸੂਟਾਂ ਨਾਲ ਇੱਕ ਗਿਫਟ। ਹਾਂਜੀ ਜ਼ਰੂਰ ਆਜੋ, ਆਪਾਂ ਗੱਲਬਾਤ ਕਰਦੇ ਹਾਂ, ਜਿਹੜਾ ਗਿਫਟ ਮਿਲੂਗਾ ਉਹ ਕਿਵੇਂ ਮਿਲੂਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਮਿੱਕਾ ਵੀਰ ਜੀ, ਕੀ ਹਾਲ ਹੈ ਜੀ?
ਹੋਰ ਠੀਕ ਠਾਕ, ਚੜ੍ਹਦੀ ਕਲਾ?
ਹਾਂਜੀ ਵਧੀਆ, ਫਸਟ ਕਲਾਸ, ਤੁਸੀਂ ਸੁਣਾਓ?
ਤੇ ਹੁਣ ਆ ਗਿਆ ਜੀ ਗਰਮੀਆਂ ਦਾ ਸਟਾਕ?
ਗਰਮੀਆਂ ਦਾ ਸਟਾਕ ਆਇਆ ਤੇ ਬਹੁਤ ਵਧੀਆ ਵੈਰਾਈਟੀ ਆਈ ਹੈ ਹੁਣ, ਤੇ ਰੇਟ ਵੀ ਰੀਜਨੇਬਲ ਤੇ ਵਧੀਆ ਮਿਲਾ, ਅੱਛੀ ਮਿਲਾਂ ਦੇ ਮਾਲ ਨੇ।
ਅੱਛਾ ਜੀ, ਅੱਛਾ।
ਕਹਿੰਦਾ ਮੈਂ ਇੱਕ ਵੈਰਾਈਟੀ ਕਿੰਨੀ ਮਾਰੋ ਤੇ ਕਰਾਊਡ ਤੁਹਾਨੂੰ ਪਤਾ ਹੀ ਹੈ, ਰਸ਼ ਕਿੰਨਾ ਇਸ ਟਾਈਮ ਤੇ।
ਹਾਂਜੀ ਹਾਂ, ਤੁਸੀਂ ਦੇਖ ਹੀ ਸਕਦੇ ਹੋ ਹੁਣ।
ਹਾਂਜੀ ਹਾਂ, ਤੇ ਵੈਰਾਈਟੀ ਬਹੁਤ ਅੱਛੀ ਹੈ ਜੀ ਆਪਣੇ ਕੋਲ।
ਤੇ ਦਿਖਾਓ ਫਿਰ ਕੀ ਕੀ ਵੈਰਾਈਟੀ ਹੈ ਤੇ।
ਸਟਾਰਟਿੰਗ ਮੇਲਾ ਤਾਂ ਆਪਣਾ ਸ਼ੁਰੂਆਤ ਉੱਥੋਂ ਹੀ ਹੋ ਜਾਂਦਾ ਹੈ।
ਅੱਛਾ ਜੀ,
ਦੋ ਸੌ ਵਾਲੇ ਜਿਹੜੇ ਹਜ਼ਾਰ ਦੇ ਪੰਜ ਸੂਟ ਨੇ ਤਾਂ ਆਪਣੇ ਰੈਗੂਲਰ ਰੇਟ ਨਹੀਂ ਹੈ, ਕਹਿਣ ਦਾ ਮਤਲਬ ਇਹ ਅਸੀਂ ਟੋਟਲ ਇਸ ਵਾਰੇ ਦੁਪੱਟੇ ਵਾਲੇ ਸੂਟ ਵੀ ਅਸੀਂ ਨਾ ਦੋ ਸੌ ਦੇ ਵਿੱਚ ਹੀ ਰੱਖਤੇ, ਕਹਿਣ ਦਾ ਮਤਲਬ ਪੂਰੀ ਵੈਰਾਈਟੀ, ਕਹਿਣ ਦਾ ਮਤਲਬ ਦੁਪੱਟੇ ਨਾਲ ਵੀ ਹੈਗਾ ਤੇ ਵਿਦਆਊਟ ਦੁਪੱਟਾ ਵੀ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਦੋ ਸੌ ਰੁਪਏ ਦਾ ਸੂਟ ਆ।
ਹਾਂਜੀ ਸੂਟ, ਹਾਂਜੀ ਹਾਂ। ਉਸ ਤੋਂ ਬਾਅਦ ਜਿਹੜੀ ਰੇਂਜ ਆਪਣੀ ਆ ਜਾਂਦੀ ਹੈ ਤਿੰਨ ਸੌ ਰੁਪਏ ਦੇ ਵਿੱਚ।
ਠੀਕ ਹੈ ਜੀ ਦੋਸਤੋ, ਗਰਮ। ਠੀਕ ਹੈ ਜੀ,
ਬਹੁਤ ਅੱਛੇ ਮਿਲਾਂ ਦੇ ਮਾਲ ਨੇ, ਪ੍ਰਗਤੀ ਵਗੈਰਾ ਦੇ, ਹੋਰ ਦੇ, ਪੈਰਿਸ ਬਿਊਟੀ ਨੰਬਰ ਵਗੈਰਾ। ਆਹ ਦੇਖੋ, ਆਪਾਂ ਸਭ ਤੋਂ ਵੱਡੀ ਗੱਲ ਹੈ ਮਿਲਾਂ ਤੋਂ ਬਿਨਾਂ ਮੈਂ ਕੱਪੜਾ ਨਹੀਂ ਵੇਚੀਦਾ, ਕਹਿਣ ਦਾ ਮਤਲਬ ਸਾਰੀਆਂ ਵੈਰਾਈਟੀਆਂ ਨੇ ਜਿਹੜੇ ਆਪਣੇ ਕੋਲ ਮਿਲਾਂ ਦੀਆਂ ਨੇ, ਕਹਿਣ ਦਾ ਵਾ।
ਆਹ ਦੇਖ ਸਕਦੇ ਹੋ ਤੁਸੀਂ।
ਆਹ ਲਓ, ਆਹ ਲਓ,
ਠੀਕ ਹੈ ਜੀ, ਆ ਬਹੁਤ ਸੋਹਣੇ ਸੋਹਣੇ ਹਨਾ ਸਟੱਫ ਤੇ ਕਲਰ।
ਪੈਰਿਸ ਬਿਊਟੀ ਤਿੰਨ ਸੌ ਰੁਪਏ ਦਾ, ਬਹੁਤ ਫੁੱਲ ਕੁਆਂਟੀਟੀ ਹੈ, ਕੋਈ ਇੱਕ ਅੱਧਾ ਉਹ ਨਹੀਂ ਹੈਗਾ, ਫੁੱਲ ਕੁਆਂਟੀਟੀ ਦੇ ਵਿੱਚ ਨੇ। ਬਰਾਸ਼ੋ ਵਗੈਰਾ ਦੇ ਵਿੱਚ ਮਿਲ ਜਾਣਗੇ, ਬਹੁਤ ਸੋਹਣੀ ਡਿਜ਼ਾਈਨਿੰਗ ਆਪਣੇ ਕੋਲੇ, ਅਲੱਗ ਡਿਜ਼ਾਈਨਿੰਗਾਂ ਨੇ ਬਰਾਸ਼ੋ ਦੇ ਵਿੱਚ ਵੀ।
ਠੀਕ ਹੈ ਜੀ, ਆਹ ਦੇਖੋ ਕਿੰਨਾ ਪਿਆਰਾ ਸੂਟ ਹੈ। ਇਹ ਕਿੰਨੇ ਦਾ ਵੀਰੇ ਸਾਰਾ?
ਹਾਂ, ਸੱਤ ਤਿੰਨ ਸੌ ਢਾਈ ਸੌ ਦੀ ਰੇਂਜ ਦੇ ਵਿੱਚ ਨੇ, ਇਹ ਰੇਂਜ ਦੇ ਵਿੱਚ ਵੈਰਾਈਟੀਆਂ ਨੇ।
ਓਕੇ,
ਉਸ ਤੋਂ ਮੈਚਿੰਗ ਦੇ ਵਿੱਚ ਬਹੁਤ ਅੱਛੀ ਰੇਂਜ ਆ ਰਹੀ ਹੈ ਮੇਰੇ ਕੋਲੇ ਪੰਜ ਸੌ ਰੁਪਏ ਦੇ ਵਿੱਚ।
ਠੀਕ ਹੈ।
ਆ ਦੇਖੋ, ਇਹ 'ਚ ਘੱਟੋ ਘੱਟ ਮੇਰੇ ਕੋਲ ਪੰਜਾਹ ਡਿਜ਼ਾਈਨ ਹਾਜ਼ਰ ਨੇ ਇਹਦੇ ਵਿੱਚ, ਵੈਰਾਈਟੀ ਵਾਧੂ ਇਹਦੇ ਵਿੱਚ, ਮੈਚਿੰਗ ਦੇ ਵਿੱਚ ਵੀ।
ਤੇ ਇਹ ਫਿਰ ਮੈਚਿੰਗ ਦਾ ਇਹ ਵੀ ਰੇਟ ਸੇਮ ਹੀ ਹੈ?
ਇਹ ਪੰਜ ਸੌ ਦੀ ਰੇਂਜ ਦੇ ਵਿੱਚ ਹੈ।
ਠੀਕ ਹੈ,
ਹਾਂਜੀ ਹਾਂ। ਉਸ ਤੋਂ ਬਾਅਦ ਸਰਪਲਸ ਦੇ ਮਾਲ ਆ ਜਾਂਦੇ ਨੇ, ਫੁੱਲ ਡਿਜ਼ਾਈਨਿੰਗ ਇਹਦੇ ਵਿੱਚ ਘੱਟੋ ਘੱਟ ਸੌ ਡਿਜ਼ਾਈਨ ਹਾਜ਼ਰ ਨੇ ਆਪਣੇ ਕੋਲੇ, ਸਾਰੀ ਵੈਰਾਈਟੀ ਸਰਪਲਸ ਦੇ ਵਿੱਚ ਹੈ।
ਠੀਕ ਹੈ ਜੀ।
ਇਹ ਚਾਰ ਸੌ ਰੁਪਏ ਦਾ ਸੂਟ ਪੈਣਾ, ਡਿਜ਼ਾਈਨਿੰਗ ਪੂਰੀ ਹੈ, ਪੂਰੀ ਫੁੱਲ ਰੇਂਜ ਇਹਦੇ ਵਿੱਚ ਵੀ ਆਪਣੇ ਕੋਲੇ।
ਇਹ ਜਿਵੇਂ ਚਾਰ ਸੌ ਦਾ ਸੂਟ ਹੈ ਜਿਹੜੇ ਆ ਪਏ ਨੇ।
ਹਾਂਜੀ ਹਾਂਜੀ।
ਹਾਂ ਹਾਂਜੀ।
ਉਸ ਤੋਂ ਬਾਅਦ ਆਪਣੇ ਜਿਹੜੇ ਹੈਗੇ ਨੇ ਕੈਮਰਿਕ ਬੇਸ ਵਗੈਰਾ, ਇਹ 'ਚ ਵੀ ਘੱਟੋ ਘੱਟ ਸੌ ਤੋਂ ਡੇਢ ਸੌ ਡਿਜ਼ਾਈਨਿੰਗ ਆਪਣੇ ਕੋਲ ਹਾਜ਼ਰ ਹੈ।
ਅੱਛਾ ਜੀ,
ਸਾਰੇ ਅੱਛੇ ਮਿਲਾਂ ਦੇ ਮਾਲ ਨੇ, ਸਿਰਫ ਚਾਰ ਸੌ ਰੁਪਏ ਦਾ ਪੈਣਾ ਕੈਮਰਿਕ ਦਾ ਸੂਟ ਆਪਣੇ ਕੋਲ। ਜਿਵੇਂ ਪ੍ਰਗਤੀ ਹੋ ਗਿਆ, ਏਕੇ ਹੋ ਗਿਆ, ਅਮਨਦੀਪ ਹੋ ਗਿਆ, ਅੱਛੇ ਮਿਲਾਂ ਦੇ ਵੈਰਾਈਟੀਆਂ ਨੇ ਸਾਰੀਆਂ।
ਸਿਰਫ ਚਾਰ ਸੌ ਰੁਪਏ ਦਾ।
ਆਹ ਸਾਰੀ ਡਿਜ਼ਾਈਨਿੰਗ ਦੇਖੋ, ਸਾਰੇ ਜਿੰਨੇ ਵੀ ਡਿਜ਼ਾਈਨ ਕੈਮਰਿਕ ਵਗੈਰਾ ਦੇ, ਸਾਰੇ ਡਿਜ਼ਾਈਨਿੰਗ ਫੁੱਲ ਰੇਂਜ ਆਪਣੇ ਕੋਲ।
ਠੀਕ ਹੈ ਜੀ।
ਇਹ ਨਹੀਂ ਹੈ ਕਿ ਆਪਣੇ ਕੋਲ ਕੁਆਂਟੀਟੀ ਪੂਰੀ ਹੈ, ਕਹਿੰਦਾ ਮਤਲਬ ਇੱਕ ਨਾਲ ਦੇ ਦੋ ਦੋ ਸੈੱਟ ਵੀ ਲੈ ਜਾਓ, ਦੁਕਾਨਦਾਰ ਤੇ ਵੀ ਸਪਲਾਈ ਆਪਣੇ, ਕਹਿੰਦਾ ਮਤਲਬ ਗੱਲ ਆਪਾਂ ਨਾ ਰਿਟੇਲ ਜਿਹਦੇ ਵਿੱਚ ਵੀ ਜਿਹੜੇ ਰੇਟ ਨੇ ਆਪਣੇ, ਉਹ ਹੋਲਸੇਲ ਪ੍ਰਾਈਜ਼ ਹੀ ਨੇ ਆਪਣੇ, ਕਹਿਣ ਦਾ ਮਤਲਬ।
ਅੱਛਾ ਜੀ,
ਆਹ ਲਓ, ਆਹ ਗਲੈਮੀ ਦਾ, ਉਸ ਤੋਂ ਪਿਓਰ ਦੁਪੱਟੇ ਵਗੈਰਾ, ਆਹ ਦੇਖੋ ਨਵੀਆਂ ਰੇਂਜਾਂ ਨੇ ਗਲੈਮੀ ਵਗੈਰਾ ਦੇ, ਬਹੁਤ ਅੱਛੀਆਂ ਵੈਰਾਈਟੀਆਂ ਨੇ, ਕਹਿਣ ਦਾ ਮਤਲਬ ਇਹ 'ਚ ਫੁੱਲ ਰੇਂਜ, ਫੁੱਲ ਫਲੈਸ਼ ਵੈਰਾਈਟੀ ਸਭ, ਕਹਿੰਦਾ ਪੂਰੀ ਰੇਂਜ ਆਪਣੇ ਕੋਲ ਇਹਦੇ ਵਿੱਚ।
ਆਹ ਦੇਖ ਸਕਦੇ ਹੋ। ਤੇ ਦੋਸਤੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕਿਉਂਕਿ ਪਹਿਲਾਂ ਵੀ ਤੁਸੀਂ ਹਰ ਇੱਕ ਵੀਡੀਓ ਨੂੰ ਹਨਾ ਪਿਆਰ ਦਿੰਦੇ ਹੋ। ਹਾਂ, ਇਹ ਵੀ ਹਰ ਇੱਕ ਦੇ ਕੰਮ ਆਉਣ ਵਾਲੀ ਵੀਡੀਓ ਹੈ, ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਇਹ ਕਿੰਨੇ?
ਇਹ ਮਾਲ ਬਹੁਤ ਕੁਆਂਟੀਟੀ ਵਿਕਦਾ ਜੈਸਮੀਨ ਕਹਿੰਦਾ ਤਮੰਨਾ ਦਾ, ਸਿਰਫ ਸਾਢੇ ਚਾਰ ਸੌ ਰੁਪਏ ਦਾ ਸੂਟ ਪੈਣਾ ਆਪਣੇ ਕੋਲ ਰਿਟੇਲ ਦੇ ਵਿੱਚ।
ਅੱਛਾ ਜੀ, ਠੀਕ ਹੈ।
ਹਾਂਜੀ,
ਸਾਢੇ ਚਾਰ ਸੌ ਦਾ।
ਸਾਢੇ ਚਾਰ ਸੌ ਦਾ ਫੁੱਲ ਫੁੱਲ ਕੁਆਂਟੀਟੀ ਕਹਿੰਦਾ ਮਤਲਬ।
ਠੀਕ ਹੈ।
ਜਿਹੜੀ ਆਪਣਾ ਇੱਕ ਕੁੜਤੇ ਪਜਾਮੇ ਦੇ ਵਿੱਚ ਵੀ ਜਿਹੜੀ ਆਪਣੇ ਕੋਲ ਵੈਰਾਈਟੀਆਂ ਨੇ, ਉਹ ਵੀ ਅੱਛੀ ਮਿਲਾ ਦੇ ਨੇ, ਜਿਵੇਂ ਮਫਤਲਾਲ ਹੋ ਗਿਆ, ਰੇਮੰਡ ਹੋ ਗਿਆ।
ਹਾਂਜੀ, ਠੀਕ ਹੈ ਜੀ।
ਆਹ ਦੇਖੋ, ਆਪਣੇ ਉਹਦੀ ਆ ਗਈ, ਇਹ ਗਰਾਡੋ ਦੀ ਹੋ ਗਈ, ਸੈਂਚਰੀ ਮਿਲਦੀਆਂ ਹੋ ਗਈਆਂ, ਸਾਰੀਆਂ ਫੁੱਲ ਰੇਂਜ ਨੇ ਕਹਿੰਦਾ ਮਤਲਬ ਕੁੜਤੇ ਪਜਾਮੇ ਦੇ ਵਿੱਚ ਵੀ, ਤੇ ਰੀਜਨੇਬਲ ਰੇਟ ਨੇ ਕਹਿੰਦਾ ਮਤਲਬ ਜਿਹੜੇ ਦੇ ਵਿੱਚ ਵੀ, ਕੁੜਤੇ ਪਜਾਮੇ ਦੇ ਵਿੱਚ।
ਤੇ ਕਹਿਣ ਦਾ ਮਤਲਬ ਇਹੀ ਹੈ ਕਿ ਜਿਹੜੇ ਰੇਟ ਤੁਸੀਂ ਦੇ ਸਕਦੇ ਹੋ, ਮੈਨੂੰ ਨਹੀਂ ਲੱਗਦਾ ਕਿਤੋਂ ਹੋਰ ਮਿਲਣਗੇ ਨਾ।
ਬਹੁਤ ਰੀਜਨੇਬਲ ਰੇਟ ਤੇ ਅੱਛੇ ਮਿਲਾਂ ਦੇ ਮਾਲ ਕਹਿੰਦਾ ਮਤਲਬ।
ਤੇ ਇਸੇ ਕਰਕੇ ਹੀ ਹਨਾ ਅ, ਲੋਕ ਇੱਥੇ ਅ, ਦੂਰੋਂ ਦੂਰੋਂ ਅ, ਪਹੁੰਚਦੇ ਨੇ ਹਨਾ, ਬਹੁਤ ਦੂਰੋਂ ਦੂਰੋਂ ਆਉਂਦੇ ਨੇ।
ਬਹੁਤ ਦੂਰੋਂ ਆਏ ਨੇ, ਜੀਰਕਪੁਰ, ਚੰਡੀਗੜ੍ਹ, ਮੋਗਾ, ਜਲੰਧਰ ਤੱਕ ਦਾ ਵੀ ਕਸਟਮਰ ਆਪਣੇ ਕੋਲ ਪਹੁੰਚਿਆ। ਆਪਾਂ ਤਾਂ ਧੰਨਵਾਦ ਹੈ ਤੇ ਜਿਹੜਾ ਲਾਈਕ ਸ਼ੇਅਰ ਦਾ ਤੁਸੀਂ ਕਰਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਤੇ ਮੈਂ ਸੁਣਿਆ ਸੀ ਕੋਈ ਨਵਾਂ ਕੋਈ ਫੰਡਾ ਕਰ ਰਹੇ ਹੋ ਇੱਕ।
ਅਸੀਂ ਸਕੀਮ ਸ਼ੁਰੂ ਕੀਤੀ ਹੈ, ਕੂਪਨ ਸਿਸਟਮ ਜਿਹੜਾ ਦਿੱਤਾ ਹੈ ਸੀ।
ਅੱਛਾ ਜੀ।
ਇਹ ਅੱਜ ਹੀ ਲਾਂਚ ਕੀਤਾ ਹੋਲੀ ਦੇ ਦਿਨ ਤੇ।
ਹੋਲੀ ਦੇ ਦਿਨ ਤੇ।
ਤੇ ਅ- ਅ, ਚੌਦਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਆਪਾਂ ਇਨਾਮ ਕੱਢਾਂਗੇ।
ਠੀਕ ਹੈ ਜੀ।
ਤੇ ਚਾ ਆਪਣਾ ਪੰਜ ਸੂਟਾਂ ਦੇ ਉੱਪਰ ਹੈ ਇਨਾਮ ਇਹ, ਪੰਜ ਸੂਟਾਂ ਦੀ ਪਰਚੇਜ਼ ਦੇ ਉੱਪਰ ਆਪਾਂ ਇੱਕ ਇਨਾਮ ਜ਼ਰੂਰ ਕੱਢਣਾ, ਯਾਨੀ ਕਿ ਚਾਰ ਤੋਂ ਪੰਜ ਇਨਾਮ ਕੱਢਾਂਗੇ ਆਪਾਂ ਇਹਦੇ ਵਿੱਚ।
ਚਾਰ ਤੋਂ ਪੰਜ ਇਨਾਮ ਕੱਢਾਂਗੇ।
ਹਾਂਜੀ ਹਾਂਜੀ ਹਾਂ।
ਪੰਜ
ਪਲੱਸ ਹੋ ਸਕਦੇ ਨੇ, ਕਹਿੰਦਾ ਮਤਲਬ ਪੰਜ ਸੂਟ ਤਾਂ ਆਪਾਂ ਦੇਣੇ ਹੀ ਦੇਣੇ ਨੇ, ਪਲੱਸ ਗਿਫਟ ਵੀ ਦੇਵਾਂਗੇ ਇੱਕ ਨਾਲ।
ਅਗਰ ਕੋਈ ਪੰਜ ਸੂਟ ਲੈਂਦਾ ਹੈ ਤਾਂ ਇਹ ਕੂਪਨ ਕੂਪਨ ਦਿਓ।
ਦੇਵਾਂਗੇ। ਵਿੱਚੋਂ ਪੰਜ ਮੈਂਬ- ਬੰਦਿਆਂ ਨੂੰ ਇਨਾਮ ਵੀ ਕੱਢਾਂਗੇ ਆਪਾਂ।
ਲਓ ਦੋਸਤੋ, ਆ ਨਵੀਂ ਹਨਾ, ਸੂਟ ਤਾਂ ਤੁਸੀਂ ਚਲੋ ਲੈਣੇ ਹੀ ਲੈਣੇ ਹੁੰਦੇ ਨੇ।
ਕਰਕੇ ਵੀ ਜ਼ਰੂਰ ਆਓ ਉਹਦੇ ਨਾਲ ਜਿਹੜਾ ਹੈਗਾ ਨਾ, ਲਾਈਕ ਸ਼ੇਅਰ ਕਰਕੇ।
ਤੇ ਦੋਸਤੋ, ਅ, ਤੁਸੀਂ ਸੂਟ ਤਾਂ ਹਨਾ ਲੈਣੇ ਹੀ ਲੈਣੇ ਨੇ, ਉਹ ਤਾਂ ਵੱਖਰੀ ਗੱਲ ਹੈ ਗਰਮੀਆਂ ਦੇ, ਤੇ ਸੂਟਾਂ ਦੇ ਨਾਲ ਤੁਹਾਨੂੰ ਐਕਸਟਰਾ ਇੱਥੇ ਮਿਲੂਗੀ। ਦੇਖੋ, ਅ, ਤੁਸੀਂ ਪੰਜ ਸੂਟ ਲੈ ਕੇ ਜਾਓਗੇ ਤਾਂ ਤੁਹਾਡਾ ਕੂਪਨ ਅ, ਪਾਇਆ ਜਾਊਗਾ, ਤਾਂ ਉਹ ਵੀ ਆਪਣੇ ਚੈਨਲ ਤੇ ਲਾਈਵ ਕੱਢਿਆ ਜਾਊ, ਕੋਈ ਐਸੀ ਗੱਲਬਾਤ ਨਹੀਂ ਹਾਂ, ਤੇ ਇਹੀ ਚੈਨਲ ਤੇ ਲਾਈਵ ਕੱਢਿਆ ਜਾਊ ਤੇ ਤੁਹਾਨੂੰ ਫੋਨ ਆਊਗਾ ਬਕਾਇਦਾ ਵੀ ਤੁਹਾਡਾ ਕੂਪਨ ਨਿਕਲ ਗਿਆ ਹੈ ਹਨਾ।
ਕੱਢਾਂਗੇ ਆਪਾਂ
ਤਾਂ ਅ, ਇਹ ਵੀ ਬੜੀ ਘੈਂਟ ਗੱਲਬਾਤ ਹੈ। ਤਾਂ ਵੀਡੀਓ ਨੂੰ ਹਨਾ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਪਹਿਲਾਂ ਵੀ ਤੁਸੀਂ ਹਰ ਇੱਕ ਵੀਡੀਓ ਨੂੰ ਪਿਆਰ ਦਿੰਦੇ ਹੋ ਹਨਾ, ਉਹ ਤਾਂ ਦਿੰਦੇ ਹੋ ਕਿਉਂਕਿ ਵਾਜਬ ਰੇਟ ਤੇ ਤੁਹਾਨੂੰ ਕੱਪੜਾ ਇੱਥੋਂ ਮਿਲਦਾ ਹੈ। ਤੇ ਬਾਕੀ ਐਡਰੈਸ ਵਗੈਰਾ ਬੋਲ ਦਿਓ ਵੀਰੇ, ਕਿੱਥੇ ਹੈ?
ਅਹ ਪ੍ਰਨੀਤ ਬੁਟੀਕ ਐਂਡ ਫੈਬਰਿਕਸ, ਸਰਾਫਾ ਬਾਜ਼ਾਰ, ਆਪੋਜ਼ਿਟ ਨਵਲ ਫੁੱਲ ਵਾਲਾ ਸੁਨਾ ਅਹ ਸਰਾਫਾ ਬਾਜ਼ਾਰ ਜੀ।
ਠੀਕ ਹੈ ਦੋਸਤੋ, thank you, ਧੰਨਵਾਦ ਤੁਹਾਡਾ ਆਪਣਾ mika sunam aala. ਵੀਡੀਓ ਕਰ ਦਿਓ ਸ਼ੇਅਰ।